ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਵਾਲੀ ਗੱਲ ਹੈ, 6 ਸਿੱਖ ਲਾਈਟ ਇਨਫੈਂਟਰੀ ਕਾਲੀ ਧਾਰ ਬਟਾਲੀਅਨ ਦੇ ਯੋਧੇ ਦੀ ਟੀਮ ਅਸਾਂ ਦੇ ਕੋਲ ਪਹੁੰਚੇ ਹਨ। ਸੂਬੇਦਾਰ ਭਜਨ ਸਿੰਘ ਸਾਹਿਬ, ਕਾਲੀ ਧਾਰ ਬਟਾਲੀਅਨ ਦੇ ਯੋਧੇ, ਜਿਨ੍ਹਾਂ ਨੇ 1965 ਦਾ ਯੁੱਧ ਪਾਕਿਸਤਾਨ ਨਾਲ ਲੜਿਆ, ਉਹ ਆਪਣੇ ਹੱਡ ਬੀਤੀ ਯੁੱਧ ਦੇ, ਜਿਤਨਾ ਯੁੱਧ ਕੀਤੇ, ਉਹਨਾਂ ਦੇ ਬਾਰੇ ਆਪਣੇ ਜ਼ਬਾਨੀ ਤੁਹਾਨੂੰ ਦੱਸਣਗੇ।
ਮੈਂ ਆਈ ਹੋਈ ਟੀਮ ਦਾ ਬਹੁਤ ਹੀ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉੱਠ ਕੇ ਬਹੁਤ ਹੀ ਸਤਿਕਾਰ ਕਰਦਾ ਹਾਂ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਕਿ 6 ਸਿੱਖ ਲਾਈ ਦਾ ਇਤਿਹਾਸ ਨੂੰ ਉੱਚਾ ਕਰਨ ਤੇ ਲਿਖਣ ਵਿੱਚ ਮਦਦ ਮਿਲ ਸਕੇ। ਮੇਰਾ ਪਿੰਡ ਹਰਸ਼ਾ ਛੀਨਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਡਾਕਖਾਨਾ ਰਾਜਾ ਸਾਂਸੀ।
ਠੀਕ ਹੈ ਜੀ। ਮਾਤਾ ਪਿਤਾ ਦਾ ਨਾਮ ਦੱਸ ਦਿਓ ਜੀ।
ਮੇਰੇ ਮਾਤਾ ਪਿਤਾ ਦਾ ਨਾਮ ਸਰਦਾਰ ਗਰੀਬ ਸਿੰਘ, ਮਾਤਾ ਦਾ ਨਾਮ ਹਰਨਾਮ ਕੌਰ।
ਠੀਕ ਹੈ ਜੀ।
ਔਰ ਮੈਂ ਇਹਨਾਂ ਦੀ ਕੁੱਖ ਚੋਂ 5/6/46 ਨੂੰ ਪੈਦਾ ਹੋਇਆ ਸੀ, ਜਿਨ੍ਹਾਂ ਨੇ ਮੈਨੂੰ ਬੜੇ ਉਸ ਟਾਈਮ ਤੇ ਮਹਿੰਗਾਈ ਟਾਈਮ ਸੀ, ਜਿਹਦੇ ਵਿੱਚ ਪੜ੍ਹਾਇਆ ਗਿਆ। ਇੱਥੋਂ ਸਕੂਲ, ਪਿੰਡ ਦੇ ਸਕੂਲ ਤੋਂ ਹਟਾ ਕੇ ਲੋਪੋਕੇ ਸਕੂਲ ਦੇ ਹਾਇਰ ਸੈਕੰਡਰੀ ਦੇ ਵਿੱਚ ਪਾ ਦਿੱਤਾ ਗਿਆ। ਉੱਥੇ ਹਾਇਰ ਸੈਕੰਡਰੀ 'ਚ ਕੁਛ ਘਰ ਦੀਆਂ ਤੰਗੀਆਂ ਮਜਬੂਰੀ ਕਰਕੇ ਮੈਂ ਹਾਇਰ ਸੈਕੰਡਰੀ ਪਾਸ ਨਾ ਕਰ ਸਕਿਆ। ਔਰ ਹਾਇਰ ਸੈਕੰਡਰੀ ਪਾਸ ਕਰਦੇ ਉਹ ਨਾ ਕਰ ਸਕਿਆ ਤੇ ਉੱਥੇ ਇੱਕ ਟੀਮ ਆਈ ਆਰਮੀ ਦੀ ਸਕੂਲ ਦੇ ਵਿੱਚ ਹੀ। ਉਹ ਆਖਣ ਲੱਗੇ ਕਿ ਤੁਹਾਨੂੰ ਅਸੀਂ ਭਰਤੀ ਕਰਦੇ ਹਾਂ। ਅਸੀਂ ਮਖੌਲ ਨਾਲ ਕਹਿਣ ਲੱਗੇ ਕਿ ਸਾਨੂੰ ਭਰਤੀ ਕਿਹਨੇ ਕਰਨਾ? ਪਰ ਉਹ ਆਂਹਦੇ, ਨਹੀਂ, ਤੁਸੀਂ ਸਵੇਰੇ ਆ ਜਾਓ ਉੱਥੇ ਅੰਮ੍ਰਿਤਸਰ ਕਚਹਿਰੀ ਆ ਜਾਓ, ਨਾਲ ਹੀ ਕਚਹਿਰੀ ਦੇ ਨਾਲ ਬਾਗ ਆ, ਕੋਠੀ ਆ ਕੱਚੀ, ਉੱਥੇ ਆ ਜਾਓ, ਤੁਹਾਨੂੰ ਭਰਤੀ ਕੀਤਾ ਜਾਊ। ਅਸੀਂ ਗਏ, ਭਰਤੀ ਹੋ ਗਏ। ਸਾਨੂੰ 5-5 ਰੁਪਏ ਦਿੱਤੇ, ਮੇਰਠ ਕੈਂਟ ਦੇ ਵਿੱਚ ਭੇਜ ਦਿੱਤਾ ਗਿਆ। ਮੇਰਠ ਕੈਂਟ ਤੋਂ ਬਾਅਦ ਫਿਰ ਅਸੀਂ ਉੱਥੇ ਟ੍ਰੇਨਿੰਗ 'ਚ ਵੰਡੇ ਗਏ। ਬਰੇਓ ਕੰਪਨੀ 'ਚ ਅਸੀਂ ਟ੍ਰੇਨਿੰਗ ਕੀਤੀ, ਜਦੋਂ ਕਿ ਪੰਜਾਬ ਔਰ ਸਿੱਖ ਲਾਈ ਦਾ ਸੈਂਟਰ ਅਲੱਗ ਹੋਇਆ ਸੀ, ਥੋੜ੍ਹਾ ਹੀ ਚਿਰ ਹੋਇਆ ਸੀ, ਅਲੱਗ-ਅਲੱਗ ਹੋਇਆ ਸੀ। ਔਰ ਉਸ ਤੋਂ ਬਾਅਦ ਅਸੀਂ 26 ਹਫ਼ਤੇ ਤਕਰੀਬਨ ਰਿਕਰੂਟੀ ਕੀਤੀ ਗਈ ਸਾਡੀ। 26 ਹਫ਼ਤੇ ਰਿਕਰੂਟੀ ਕਰਨ ਤੋਂ ਬਾਅਦ ਜਦੋਂ ਅਸੀਂ ਰਿਕਰੂਟੀ ਪਾਸ ਕਰ ਲਈ ਤੇ ਸਾਨੂੰ ਉੱਥੇ ਦੱਸਿਆ ਗਿਆ ਕਿ ਆਪਣੀ 6 ਬਟਾਲੀਅਨ ਖੜ੍ਹੀ ਹੋਣੀ ਆ, ਉੱਥੇ ਤੁਸੀਂ ਸਾਰਿਆਂ ਨੇ ਜਾਣਾ। ਅਸੀਂ ਉੱਥੇ ਸਟੇਸ਼ਨ ਹੈੱਡਕੁਆਰਟਰ 'ਚ ਗਏ, ਲਾਗੇ ਹੈੱਡਕੁਆਰਟਰ ਸੀ ਉੱਥੇ। ਸਾਨੂੰ ਤੁਰ ਕੇ ਭੇਜਣਾ, ਸਿਰ ਤੇ ਮੰਜੀਆਂ ਚੁਕਾ ਕੇ, ਬਕਸੇ ਸਿਰ ਤੇ ਰੱਖ ਕੇ ਅਸੀਂ ਪਲਟਨ ਦੇ ਵਿੱਚ ਪਹੁੰਚੇ। ਜਦੋਂ ਪਲਟਨ ਵਿੱਚ ਪਹੁੰਚੇ ਤੇ ਬੜਾ ਪਲਟਨ ਵਾਲਿਆਂ ਨੇ ਸਤਿਕਾਰ ਕੀਤਾ ਕਿ ਚੱਲ ਕੇ ਆਏ ਨੇ ਸਾਡੇ ਕੋਲ, ਤਕਰੀਬਨ 1 ਕਿਲੋਮੀਟਰ ਦੇ ਦੂਰ ਸੀ।
ਅਸੀਂ ਜਦੋਂ ਗਏ ਉੱਥੇ, ਬਟਾਲੀਅਨ ਦਾ ਝੰਡਾ ਉਦੋਂ ਚੜ੍ਹ ਚੁੱਕਾ ਸੀ। ਬਟਾਲੀਅਨ ਦਾ ਝੰਡਾ ਅਸੀਂ ਵੇਖਣ ਵਾਸਤੇ ਗਏ, ਉਦੋਂ ਮੇਜਰ KS Virk ਸੀ ਔਰ ਸੂਬੇਦਾਰ ਮੇਜਰ ਦਇਆ ਸਿੰਘ ਸੀ ਆਪਣੇ ਬਠਿੰਡੇ ਦੇ, ਜਿਨ੍ਹਾਂ ਨੇ ਉਸ ਟਾਈਮ ਤੇ ਝੰਡਾ ਚੜ੍ਹਾਇਆ ਸੀ ਔਰ ਬਟਾਲੀਅਨ ਨੂੰ ਖੜ੍ਹਾ ਕੀਤਾ ਗਿਆ ਉਸ ਟਾਈਮ ਤੇ। ਉਸ ਤੋਂ ਬਾਅਦ ਅਸੀਂ ਸੈਂਟਰ ਦੇ ਉੱਥੋਂ ਬਟਾਲੀਅਨ ਚ ਰਹੇ ਔਰ ਬਟਾਲੀਅਨ ਉੱਥੋਂ ਮੂਵ ਕਰਨ ਵਾਲੀ ਸੀ। ਉਹ ਬਟਾਲੀਅਨ ਮਾਲਪੁਰ ਚਲੀ ਗਈ, ਅਖਨੂਰ ਏਰੀਏ ਦੇ ਨਜ਼ਦੀਕ, 2 ਕਿਲੋਮੀਟਰ ਪਿਛਾਂਹ ਆ ਮਾਲਪੁਰ ਅਖਨੂਰ ਤੋਂ, ਉੱਥੇ ਕੈਂਪ ਸੀ, ਉੱਥੇ ਲਾਇਆ ਗਿਆ। ਇੱਕ ਕੰਪਨੀ ਸਾਡੀ ਗਜਾਨਸੂ ਔਰ ਕਾਹਨਾ ਚੱਕ ਚਲੀ ਗਈ, ਇੱਕ ਕੰਪਨੀ ਟ੍ਰੇਨਿੰਗ ਵਾਸਤੇ ਉੱਥੇ ਰੱਖੀ ਗਈ, ਇੱਕ ਡਿਊਟੀ ਵਾਸਤੇ ਰੱਖੀ ਗਈ। ਇਸ ਤਰ੍ਹਾਂ ਕਰਕੇ ਉੱਥੇ ਵੰਡੇ ਗਏ ਕੁਛ।
ਅੱਛਾ ਸਾਹਿਬ ਜੀ, ਤੁਸੀਂ ਜਦੋਂ ਛੰਭ ਜੌੜੀਆਂ ਯੁੱਧ ਸ਼ੁਰੂ ਹੋਇਆ ਤੇ ਤੁਸੀਂ ਉਸ ਵੇਲੇ ਸਾਹਿਬ ਜੀ ਕਿਹੜੀ ਡਿਊਟੀ ਕਰ ਰਹੇ ਸੀ, ਉਸ ਬਾਰੇ ਦੱਸੋ।
ਮੈਂ ਉਸ ਟਾਈਮ ਸਿਗਨਲ ਪਲਟੂਨ ਦੇ ਵਿੱਚ ਸੀ ਪੱਕਾ, ਕਿਉਂਕਿ ਮੈਂ ਜਦੋਂ ਸਿਗਨਲ ਪਲਟੂਨ 'ਚ ਟ੍ਰੇਨਿੰਗ ਅਸੀਂ ਕਰ ਰਹੇ ਸੀ, ਉਸ ਤੋਂ ਬਾਅਦ ਅਸੀਂ ਛੰਭ ਜੌੜੀਆਂ ਦੇ ਵਿੱਚ ਪੱਕੀ ਪੋਜੀਸ਼ਨ ਵਾਸਤੇ ਉੱਥੇ ਗਏ ਸੀ।
ਤੇ ਕਿਹੜੀ ਕੰਪਨੀ ਦੇ ਨਾਲ ਤੁਸੀਂ ਰੇਡੀਓ ਆਪਰੇਟਰ?
ਅਸੀਂ ਉਸ ਤੋਂ ਬਾਅਦ ਉੱਥੇ ਜਾ ਕੇ ਸਾਨੂੰ ਸਿਗਨਲ ਆਪਰੇਟਰਾਂ ਨੂੰ ਵੰਡਿਆ ਗਿਆ। ਮੈਂ ਚਾਰਲੀ ਕੰਪਨੀ ਦੇ ਨਾਲ ਅਟੈਚ ਸੀ।
ਚਾਰਲੀ ਕੰਪਨੀ ਦਾ ਕੀ ਰੋਲ ਸੀ ਉਹਦੇ ਵਿੱਚ?
ਚਾਰਲੀ ਕੰਪਨੀ ਉਸ ਟਾਈਮ ਬਰਸਾਲਾ ਦੇ ਵਿੱਚ ਡਿਫੈਂਸ ਦੇ ਵਿੱਚ ਸੀ।
ਠੀਕ ਹੈ ਜੀ।
ਉਸ ਟਾਈਮ ਮੈਂ ਸਿਗਨਲ ਆਪਰੇਟਰ ਸੀ, ਰੇਡੀਓ ਆਪਰੇਟਰ ਸੀ। ਮੈਂ ਦੁਸ਼ਮਣ ਦੀਆਂ ਖਬਰਾਂ ਨੂੰ ਹਾਸਲ ਕਰਨਾ ਔਰ ਕੰਪਨੀ ਕਮਾਂਡਰ ਨੂੰ ਪਹੁੰਚਾਉਣੀਆਂ ਔਰ ਆਪਣੀ ਫਰੀਕੁਐਂਸੀ ਦੁਸ਼ਮਣ ਤੋਂ ਬਚਾ ਕੇ ਰੱਖਣੀਆਂ ਔਰ ਦੁਸ਼ਮਣ ਦੀ ਫਰੀਕੁਐਂਸੀ ਆਪਣੇ ਸਿਰ ਤੇ ਲੈ ਕੇ ਉਹਦੀਆਂ ਖਬਰਾਂ ਸਾਰੀਆਂ ਹਾਸਲ ਕਰਨੀਆਂ।
ਠੀਕ। ਤਾਂ ਇਸ ਤਰ੍ਹਾਂ ਕਿਹਾ ਜਾ ਸਕਦਾ ਕਿ ਜਿਹੜਾ ਰੇਡੀਓ ਸੈੱਟ ਆਪਰੇਟਰ ਹੈ, ਉਹਦੀ ਬਹੁਤ ਮਹੱਤਵਪੂਰਨ ਡਿਊਟੀ ਹੈ, ਕਿਉਂਕਿ ਲੜਾਈ ਦੇ ਵਿੱਚ ਸੂਚਨਾ ਆਦਾਨ ਪ੍ਰਦਾਨ ਕਰਨੀ, ਇਹਦਾ ਬਹੁਤ ਮਹੱਤਵਪੂਰਨ ਹੁੰਦਾ। ਸੈਨਾ ਨੇ ਜਿਹੜੀ ਆਪਣੀ ਪਲਾਨਿੰਗ ਆ, ਉਹ ਵੀ ਖਬਰਾਂ ਦੇ ਆਧਾਰ ਤੇ ਹੀ ਬਣਾਉਣੀ ਹੁੰਦੀ ਹੈ। ਤੇ ਬਹੁਤ ਵਧੀਆ ਗੱਲ ਆ ਜੀ, ਬੜਾ ਵਧੀਆ ਲੱਗ ਰਿਹਾ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਮਤਲਬ ਬਿਨਾਂ
ਕਰਤਾ।
ਅੱਛਾ, ਇਹ ਜਿਸ ਤਰ੍ਹਾਂ ਮੰਨ ਲਓ ਜੀ 1965 ਦੀ ਜਿਹੜੀ ਲੜਾਈ ਹੈ, ਉਹ ਤਾਂ ਪਾਕਿਸਤਾਨ ਵੱਲੋਂ ਸ਼ੁਰੂ ਕੀਤੀ ਗਈ ਹੈ। ਭਾਰਤ ਨੇ ਤਾਂ ਉਹਦੇ ਜਵਾਬ ਦੇ ਵਿੱਚ ਜਿਹੜੀ ਉਹਦਾ ਜਵਾਬ ਦਿੱਤਾ, ਤਾਂ ਉਹਨਾਂ ਦਾ ਮਕਸਦ ਕੀ ਸੀ 1965 ਦੀ ਲੜਾਈ ਦੇ ਵਿੱਚ ਤੇ ਕਿੱਥੋਂ ਉਹਨਾਂ ਨੇ ਜ਼ਿਆਦਾ ਕੋਸ਼ਿਸ਼ ਕੀਤੀ ਸਾਡੇ ਵੱਲ ਨੂੰ?
ਉਹਨਾਂ ਦਾ ਮਤਲਬ ਇਹ ਸੀ ਕਿ ਜਿਹੜਾ ਦੇਵਾ ਸੈਕਟਰ ਆ, ਛੰਭ ਜੌੜੀਆਂ ਸੈਕਟਰ ਆ, ਇਹ ਪਲੇਨ ਏਰੀਆ ਸਾਡਾ ਹੈ।
ਹਾਂਜੀ।
ਪਲੇਨ ਏਰੀਆ ਸਾਡਾ, ਉਹਨਾਂ ਦਾ ਹੌਸਲਾ ਤੇ ਇਹ ਹੈਗਾ ਕਿ ਸਾਰਾ ਹੀ ਛੰਭ ਜੌੜੀਆਂ ਜਿਹੜਾ ਸਾਡਾ ਸਾਰਾ ਹੀ ਹਿੱਸਾ ਅਖਨੂਰ ਤੱਕ।
ਅੱਛਾ ਜੀ।
ਜਿਹੜੀ ਪਲੈਨਿੰਗ ਸੀ ਉਹਨਾਂ ਦੀ ਕਿ ਅਸੀਂ ਅਖਨੂਰ ਚਲੇ ਜਾਈਏ ਤੇ ਬ੍ਰਿਜ ਨੂੰ ਕਬਜ਼ ਕਰ ਲਈਏ।
ਠੀਕ ਹੈ। ਬ੍ਰਿਜ ਨੂੰ ਕਬਜ਼ਾ ਕਰਨ ਦਾ ਉਹਨਾਂ ਨੂੰ ਕੀ ਫਾਇਦਾ ਸੀ?
ਉਹਨਾਂ ਨੂੰ ਇਹ ਫਾਇਦਾ ਸੀ, ਜੇ ਉਹ ਪੁਲ ਨੂੰ ਕਬਜ਼ੇ 'ਚ ਕਰ ਲੈਂਦੇ ਆ ਤੇ ਸਾਰਾ J&K ਤਕਰੀਬਨ ਪੁੰਛ ਤੱਕ ਏਰੀਆ ਉਹਨਾਂ ਦੇ ਕਬਜ਼ੇ 'ਚ ਆ ਜਾਂਦਾ ਸੀ।
ਠੀਕ ਹੈ ਜੀ।
ਕਿਉਂਕਿ ਅਗਲੇ ਰੋਡ ਜਿਹੜੇ ਸੀ, ਸੁੰਦਰਬਣੀ, ਨੌਸ਼ਹਿਰਾ, ਝੰਗੜ ਔਰ ਪੁੰਛ ਦਾ ਏਰੀਆ, ਇਹ ਸਾਰਾ ਉਹ ਕਬਜ਼ੇ 'ਚ ਰੋਡ ਨੂੰ ਕਰ ਸਕਦੇ ਸੀ।
ਤੇ ਕੀ 1965 ਦੇ ਵਿੱਚ ਪਾਕਿਸਤਾਨ ਫੌਜ ਕਾਮਯਾਬ ਹੋਈ ਆਪਣੇ ਮਕਸਦ ਦੇ ਵਿੱਚ?
ਨਹੀਂ ਹੋਈ, ਕਿਉਂਕਿ ਫਿਰ ਜਿਸ ਤੋਂ ਬਾਅਦ ਹਿੰਦੁਸਤਾਨ ਦੀ ਫੌਜ ਦਾ ਇੰਨਾ ਦਿਲ ਵੱਧ ਗਿਆ ਕਿ ਅਸੀਂ ਇਹਨਾਂ ਨੂੰ ਇੱਕ ਟੱਪ ਵੀ ਅੱਗੇ ਆਉਣ ਨਹੀਂ ਦੇਣਾ।
ਠੀਕ ਹੈ ਜੀ। ਤਾਂ ਉਹ ਛੰਬ ਜੌੜੀਆਂ ਏਰੀਆ ਜਿਹੜਾ ਉਹ ਸਭ ਤੋਂ ਜ਼ਿਆਦਾ ਥ੍ਰੈਟ ਸੀ ਪਾਕਿਸਤਾਨ ਦਾ।
ਹਾਂਜੀ।
ਤਾਂ ਉਹਦੇ ਵਿੱਚ ਜਿਹੜੀ ਆਪਣੀ ਭਾਰਤੀ ਸੈਨਾ, ਇਹਨਾਂ ਨੇ ਉਹਨਾਂ ਦਾ ਜਵਾਬ ਕਿਸ ਤਰ੍ਹਾਂ ਦਿੱਤਾ?
ਉਹਨਾਂ ਨੇ ਜਵਾਬ ਇਸ ਤਰ੍ਹਾਂ ਦਿੱਤਾ ਕਿ ਜਦੋਂ ਅਸੀਂ ਸੁੰਦਰਬਣੀ ਆ ਗਏ ਤਾਂ ਨਾ ਇੱਥੋਂ ਅਖਨੂਰ ਆ ਗਏ, ਅਖਨੂਰ ਆਉਣ ਕੇ ਉੱਤੇ ਫਿਰ ਅਸੀਂ ਡਿਫੈਂਸ ਲੈ ਲਿਆ। ਡਿਫੈਂਸ ਲੈ ਲਿਆ, ਉੱਥੇ ਕੰਪਨੀਆਂ ਨੂੰ ਫਿਰ ਅਖਨੂਰ ਵੰਡ ਦਿੱਤਾ। ਤਹਿਸੀਲ ਦੇ ਵਿੱਚ ਸੀ, ਵੰਡੇ ਗਏ ਉੱਥੇ। ਉੱਥੇ ਇੱਕ ਮੰਦਿਰ ਸੀ ਦਰਿਆ ਦੇ ਉੱਤੇ।
ਹਾਂਜੀ ਹਾਂਜੀ।
ਦਰਿਆ ਦੇ ਉੱਤੇ ਸੀ, ਉਹ ਲੜਕੀਆਂ ਮੰਦਿਰ ਦੇ ਵਿੱਚ ਸੀ ਹੋਈ, ਜਿਹੜੀ ਕਿ ਉਹ ਸਿਕਿਉਰਿਟੀ ਦੇ ਰਹੀ ਸੀ ਵਾਇਰਲੈਸ ਸੈੱਟ ਤੇ।
ਅੱਛਾ ਜੀ। ਪਾਕਿਸਤਾਨ ਇੰਟੈਲੀਜੈਂਸ।
ਹਾਂਜੀ। ਔਰ ਕੋਈ ਦੋ ਜਨਾਨੀਆਂ ਲੜਕੀਆਂ ਉਹਨਾਂ ਦੀਆਂ ਫੜੀਆਂ, ਕਾਹਨਾ ਚੱਕ ਤੋਂ ਫੜੀਆਂ ਗਈਆਂ।
ਠੀਕ ਹੈ ਜੀ।
ਉਹ ਵੀ ਇਹੀ ਕਰ ਰਹੀਆਂ ਸੀ ਵੀ ਫੌਜ ਕਿੱਧਰ ਨੂੰ ਜਾ ਰਹੀ ਹੈ, ਕੀ ਕਰ ਰਹੀ ਆ, ਉਹ ਵੀ ਪੂਰਾ ਉਹਨਾਂ ਨੂੰ ਦੇ ਰਹੀ ਸੀ, ਸਹਿਯੋਗ ਦੇ ਰਹੀ ਸੀ।
ਠੀਕ ਹੈ ਜੀ।
ਪਰ ਇਹ ਜਦੋਂ ਫੜੇ ਗਏ, ਉਦੋਂ ਸਾਰਾ ਹੀ ਮਤਲਬ ਉਹਨਾਂ ਦਾ ਦਮ ਜਿਹੜਾ ਟੁੱਟ ਗਿਆ।
ਟੁੱਟ ਗਿਆ। ਇਸ ਤੋਂ ਪਹਿਲਾਂ ਜਿਹੜਾ ਪਾਕਿਸਤਾਨ ਨੇ ਕਹਿੰਦੇ ਏਅਰ ਅਟੈਕ ਜਿਹੜਾ ਬਹੁਤ ਜ਼ਬਰਦਸਤ ਤਰੀਕੇ ਨਾਲ ਕੀਤਾ ਸੀ।
ਏਅਰ ਅਟੈਕ ਕੀਤਾ ਜ਼ਰੂਰ ਸੀ। ਉਸ ਟਾਈਮ ਤੇ ਅਸੀਂ ਪੁੰਛ ਦੇ ਆਪਣੇ ਜੌੜੀਆਂ ਸੀ, ਛੰਬ ਜੌੜੀਆਂ, ਉੱਥੇ ਅਟੈਕ ਬਹੁਤ ਕੀਤਾ ਕਿ ਸਵੇਰੇ ਸਵੇਰ ਜਦੋਂ ਕਿ ਫੌਜਾਂ ਉੱਥੇ ਸਾਰੀਆਂ ਇਕੱਠੀਆਂ ਹੋ ਰਹੀਆਂ ਸੀ, ਕੋਈ ਬ੍ਰੇਕਫਾਸਟ ਕਰ ਰਿਹਾ ਸੀ, ਕੋਈ ਕੁਝ ਕਰ ਰਿਹਾ ਸੀ, ਕੋਈ ਸਿਵਲ ਦੇ ਵੀ ਟੈਂਟ ਲੱਗੇ ਹੋਏ ਸੀ।
ਅੱਛਾ ਜੀ।
ਕੈਂਪ ਲੱਗੇ ਤੇ ਉਹਨਾਂ ਆਖਿਆ ਕਿ ਆਰਮੀ ਦੇ ਇੱਕ ਟੈਂਟ ਨੇ।
ਹਾਂਜੀ ਹਾਂਜੀ।
ਆਰਮੀ ਦੇ ਟੈਂਟ ਲੱਗੇ ਸੀ ਸਿਵਲ ਨੂੰ ਮਦਦ ਦੇਣ ਵਾਸਤੇ। ਉਹਨਾਂ ਨੇ ਸੁਬਹ ਸੁਬਹ ਹੀ ਇਹ ਅਟੈਕ ਕਰਨਾ ਸ਼ੁਰੂ ਕਰ ਦਿੱਤਾ।
ਠੀਕ ਹੈ ਜੀ। ਤਾਂ ਇਹਦਾ ਮਤਲਬ ਹੈ ਕਿ ਜਿਹੜਾ ਪਾਕਿਸਤਾਨ ਦੀ ਪੂਰੀ ਕੋਸ਼ਿਸ਼ ਸੀ ਕਿ ਅਸੀਂ 3-4 ਘੰਟਿਆਂ ਦੇ ਵਿੱਚ ਅਖਨੂਰ ਬ੍ਰਿਜ ਕਬਜ਼ੇ 'ਚ ਕਰ ਲਵਾਂਗੇ, ਤਾਂ ਜੰਮੂ ਕਸ਼ਮੀਰ ਜਿਹੜਾ ਉਹ ਕੱਟ ਹੋ ਜਾਏਗਾ ਭਾਰਤ ਦੇ ਨਾਲ।
ਹਾਂਜੀ। ਹਾਂਜੀ।
ਪਰ ਇਹ ਭਾਰਤੀ ਫੌਜ ਦੀ ਬਹਾਦਰੀ, ਜੋਸ਼, ਜਜ਼ਬੇ ਤੇ ਜਨੂੰਨ ਨੇ ਉਹਨਾਂ ਦੇ ਮਕਸਦ ਨੂੰ ਪੂਰਾ ਨਹੀਂ ਹੋਣ ਦਿੱਤਾ।
ਹਾਂਜੀ।
ਤਾਂ ਫਿਰ ਕੀ ਉਹਨਾਂ ਨੂੰ ਆਪਣੀ ਕੋਈ ਤਰਤੀਬ ਬਦਲੀ ਕਰਨੀ ਪਈ? ਕਿਉਂਕਿ ਲੜਾਈ ਤਾਂ ਬਾਅਦ ਦੇ ਵਿੱਚ ਵੀ ਬਹੁਤ ਦੇਰ ਤੱਕ
ਉਹਨਾਂ ਨੇ ਤਰਤੀਬ ਇਹ ਕੀਤੀ, ਪਲਾਣੇ ਤੋਂ ਉੱਪਰ ਹੋ ਕੇ ਰਸਤਾ ਜਾਂਦੇ ਕਾਲੀ ਧਾਰ ਨੂੰ ਜਾਂਦਾ ਸੀ।
ਠੀਕ ਹੈ ਜੀ।
ਕਾਲੀ ਧਾਰ ਤੇ ਉਹਨਾਂ ਨੇ ਆਪਣੇ ਡਿਫੈਂਸ ਬਣਾ ਲਿਆ।
ਅੱਛਾ ਜੀ।
ਡਿਫੈਂਸ ਬਣਾ ਲਿਆ। ਇੱਥੇ ਅਸੀਂ ਜਦੋਂ ਸਾਡੀ ਬਟਾਲੀਅਨ ਇੱਥੇ ਮਾਲਪੁਰ, ਅਖਨੂਰ ਬ੍ਰਿਜ ਦੇ ਉੱਤੇ ਇਕੱਠੀ ਹੋਈ ਆ, ਉੱਥੇ ਸੀਓ ਸਾਹਿਬ ਨੇ ਦਰਬਾਰ ਕੀਤਾ ਕਿ ਅਸੀਂ ਆਪਣੇ ਜਵਾਨਾਂ ਦਾ ਬਦਲਾ ਲੈਣਾ।
ਹਾਂਜੀ।
ਅਸੀਂ ਫਿਰ ਉੱਥੇ 8-7 ਦਿਨ ਰਹੇ। ਉਸ ਤੋਂ ਬਾਅਦ ਸਾਨੂੰ ਗਾਈਡ ਮਿਲ ਗਏ।
ਹਾਂਜੀ।
ਅਸੀਂ ਸੁੰਦਰਬਨੀ ਤੱਕ ਅਸੀਂ ਕਾਨਵਾਈ 'ਚ ਗਏ।
ਹਾਂਜੀ, ਹਾਂਜੀ।
ਸੁੰਦਰਬਨੀ ਤੋਂ ਅਗਾਂਹ ਅੱਗੇ ਅਸੀਂ ਕਾਲੀਧਾਰ ਨੂੰ ਸਾਨੂੰ ਸਿਵਲ ਗਾਈਡ ਨੇ ਸਾਨੂੰ ਉਹ ਕਾਲੀਧਾਰ ਦੇ ਲਾਗੇ ਪਹੁੰਚਾਇਆ।
ਹਾਂਜੀ, ਹਾਂਜੀ।
ਕਿਉਂਕਿ ਰਸਤੇ ਦਾ ਪਤਾ ਸੀ ਉਹਨਾਂ ਨੂੰ। ਹਾਂਜੀ। ਉੱਥੇ ਜਾ ਕੇ ਫਿਰ
ਸੁਣਨ ਦੇ ਵਿੱਚ ਇਹ ਆਇਆ ਕਿ ਜਿਹੜੇ ਸੁੰਦਰਬਨੀ ਇਲਾਕੇ ਦੇ ਜਿਹੜੇ ਸਿਵਲੀਅਨ ਬਜ਼ੁਰਗ ਲੋਕ ਹੈ, ਜਦੋਂ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤਾਂ ਉਹ ਕਹਿੰਦੇ ਵੀ ਇਹ ਜਿਹੜੀ ਕਾਲੀਧਾਰ ਪਹਾੜੀ ਹੈ, ਇਹ ਤਾਂ ਛੇ ਸਿਖਲਾਈ ਦੀ ਪਹਾੜੀ ਹੈ। ਉਹ ਛੇ ਸਿਖਲਾਈ ਦੀ ਪਹਾੜੀ ਦੇ ਨਾਂ ਨਾਲ ਉਹਨੂੰ ਜਾਣਦੇ ਆ। ਇਹਦਾ ਕੀ ਮਤਲਬ?
ਉਹਨਾਂ ਦਾ ਮਤਲਬ ਇਹ ਹੈ ਕਿ ਜਦੋਂ ਛੇ ਸਿੱਖ ਲਾਈ ਥੱਲਿਓਂ ਗਏ ਅਸੀਂ, ਉੱਤੇ ਪਹਾੜੀ ਤੇ ਚੜ੍ਹਨ ਲੱਗੇ, ਜੈਕਾਰੇ ਇੰਨੇ ਬੁਲਾਏ ਗਏ ਕਿ ਗੁਰੂ ਦਾ ਨਾਂ ਲੈਣ ਦੇ ਨਾਲ ਦੁਨੀਆ ਉੱਥੇ ਕੰਬ ਗਈ।
ਠੀਕ ਹੈ ਜੀ।
ਵੀ ਇਹਨਾਂ ਦਾ ਦਿਲ ਇੰਨਾ ਵਧਿਆ ਹੋਇਆ, ਇੰਨਾ ਰੌਲਾ ਆ ਰਿਹਾ, ਚੀਕ ਚਿਹਾੜਾ ਹੋ ਰਹੀ ਹੈ, ਕਾਹਦੇ ਲਈ ਹੋ ਰਹੀ ਹੈ? ਫਿਰ ਉਹਨਾਂ ਨੂੰ ਦੱਸਿਆ ਗਿਆ, ਦੱਸਿਆ ਵਿੱਚ ਹਿੰਦੂ ਵੀ ਸੀ, ਉਹ ਪੰਜਾਬੀ ਵੀ ਜਾਣਦੇ ਸੀ, ਡੋਗਰੀ ਵੀ ਜਾਣਦੇ ਸੀ। ਉਹਨਾਂ ਨੂੰ ਦੱਸਿਆ ਗਿਆ ਕਿ ਸਾਡੇ ਗੁਰੂ ਦਾ ਨਾਅਰਾ ਹੈ।
ਹਾਂਜੀ।
ਤੇਗ ਤੇਗ ਫਤਿਹ ਸਾਡੇ ਗੁਰੂ ਨੇ ਦਿੱਤੀ ਹੋਈ ਸਾਨੂੰ ਫਤਿਹ ਆ, ਉਹਦੇ ਨਾਲ ਅਸੀਂ ਇਹ ਪਹਾੜੀ ਨੂੰ ਜਿੱਤਿਆ।
ਹਾਂਜੀ।
ਤੇ ਜਿੱਤਣ ਦੇ ਨਾਲ ਜਦੋਂ ਜੋ ਜਿੱਤਿਆ ਗਿਆ, ਉਹਨਾਂ ਨੂੰ ਪਤਾ ਲੱਗਾ, ਫਿਰ ਉੱਥੇ ਉਹ ਅੰਬ ਲਿਆਉਂਦੇ ਹੁੰਦੇ ਸੀ।
ਅੱਛਾ ਜੀ।
ਅੰਬ ਲੈ ਕੇ ਉਹ ਟੋਕਰੀਆਂ ਜਾਣਾ, ਉਧਰੋਂ ਅੰਬ ਲੈ ਕੇ ਆਉਣਾ। ਉਹ ਦੂਜੀ ਬਟਾਲੀਅਨ ਨੇ ਸਾਰਿਆਂ ਨੇ, ਜਿਹੜੇ ਸਾਡੇ ਸੱਜੇ ਖੱਬੇ ਪਾਸੇ ਬਟਾਲੀਅਨ ਲੱਗੀਆਂ ਸੀ, ਉਹ ਹਾਰ ਰਹੀਆਂ ਸੀ। ਜਦੋਂ ਅਸੀਂ ਜਿੱਤ ਗਏ, ਉਹਨਾਂ ਨੂੰ ਦੱਸਿਆ ਗਿਆ ਵੀ ਇਹ ਕਾਲੀਧਾਰ ਜਿਹੜਾ ਛੇ ਸਿੱਖ ਲਾਈ ਨੇ ਪੂਰਾ ਕਬਜ਼ਾ ਕਰ ਲਿਆ। ਫਿਰ ਉਹ ਵੀ ਬਟਾਲੀਅਨ ਦਾ ਦਿਲ ਵਧਿਆ ਤੇ ਉਹਨਾਂ ਨੇ ਆਸੇ ਪਾਸੇ ਵਾਲੀਆਂ ਪਹਾੜੀਆਂ ਤੇ ਕਬਜ਼ਾ ਕਰ ਲਿਆ।
ਮਤਲਬ ਇਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਪਹਿਲਾਂ ਹੋਰ ਬਟਾਲੀਅਨਾਂ ਨੇ ਵੀ ਕੋਸ਼ਿਸ਼ ਕੀਤੀ ਸੀ ਉਸ ਜਗ੍ਹਾ ਤੇ ਹਮਲਾ ਕਰਨ ਦੀ, ਤਾਂ ਕਿਸੇ ਕਾਰਨ ਜਾਂ ਪਰਮਾਤਮਾ ਦੀ ਮਰਜ਼ੀ ਸਮਝ ਲਓ ਵੀ ਉਹ ਕਾਮਯਾਬ ਨਹੀਂ ਹੋਏ।
ਹਾਂਜੀ, ਹਾਂਜੀ। ਉਹ ਕਾਮਯਾਬ
ਪਰ ਛੇ ਸਿਖਲਾਈ ਨੇ ਜਿਹੜਾ ਆਪਣਾ ਰੋਲ ਅਦਾ ਕਰਕੇ ਤੇ ਦੂਸਰੀਆਂ ਬਟਾਲੀਅਨ ਦਾ ਵੀ ਟਾਸਕ ਪੂਰਾ ਕਰ ਦਿੱਤਾ ਤੇ ਉੱਥੋਂ ਦੇ ਸਿਵਲੀਅਨ ਇਸ ਕਰਕੇ ਸਮਝਦੇ ਆ ਕਿ ਮਤਲਬ ਇਹ
ਪੂਰਾ ਕਰਤਾ।
ਛੇ ਸਿੱਖ ਲਾਈ।
ਛੇ ਸਿਖਲਾਈ ਦੀ ਬਟਾਲੀਅਨ ਆ। ਔਰ ਦੂਸਰਾ ਕਿ ਉੱਥੇ ਉਹਨਾਂ ਦਾ ਕਹਿਣਾ ਕਿ ਇਸ ਪਹਾੜੀ ਦੇ ਉੱਤੇ ਤਾਂ ਸਰਦਾਰ ਹੀ ਸਰਦਾਰ ਨਜ਼ਰ ਆਉਂਦੇ ਸੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਦੇ ਅਕਾਲ ਦੇ ਜੈਕਾਰੇ ਜਦੋਂ ਗੂੰਜਦੇ ਸੀ ਤੇ ਪੂਰੀ ਜਿਹੜੀ ਹੈ ਕਾਇਨਾਤ ਉਹ ਹਿੱਲ ਜਾਂਦੀ ਸੀ। ਸੋ ਇਹ ਬੜੀ ਖੁਸ਼ੀ ਦੀ ਗੱਲ ਆ, ਬੜਾ ਬੜਾ ਮਤਲਬ ਇਹ ਜੋਸ਼, ਜਜ਼ਬਾ ਤੇ ਜਨੂੰਨ ਵਾਲੀ ਇਤਿਹਾਸ ਹੈ।
ਇਹੋ ਜਿਹਾ ਬੜਾ
ਤੁਸੀਂ ਹੁਣ ਕੋਈ ਹੋਰ ਵਾਕਿਆ ਜਿਹੜਾ ਕਿ ਤੁਹਾਨੂੰ ਯਾਦ ਆ ਰਿਹਾ, ਲੜਾਈ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਆ, ਜਵਾਨਾਂ ਦਾ ਮਤਲਬ ਖਾਣ ਪੀਣ ਕਿਸ ਤਰ੍ਹਾਂ ਦਾ ਹੁੰਦਾ, ਇੱਕ ਦੂਜੇ ਦੇ ਨਾਲ ਜਿਹੜਾ ਪਿਆਰ ਮੁਹੱਬਤ ਕਿਸ ਤਰ੍ਹਾਂ ਦਾ ਹੁੰਦਾ, ਇੱਕ ਦੂਜੇ ਤੇ ਜਵਾਨਾਂ ਨੂੰ ਫਖਰ ਕਿਸ ਤਰ੍ਹਾਂ ਦਾ ਹੁੰਦਾ, ਇਹਦੀ ਕੋਈ ਮਤਲਬ
ਪਿਆਰ, ਖਾਣਾ ਜਿਹੜਾ ਪਹਿਲਾਂ ਆਈਟਮ ਸਿਸਟਮ ਜਿਹੜਾ ਸੀ ਸਾਡੀ ਬਟਾਲੀਅਨ ਦਾ, ਬਹੁਤ ਹੀ ਅੱਛਾ ਸੀ, ਕਿਉਂਕਿ ਸੁਬਹ ਜਿਹੜੀ ਬ੍ਰੇਕਫਾਸਟ ਔਰ ਦੁਪਹਿਰ ਦਾ ਖਾਣਾ ਸੀ, ਉਹ ਸਾਨੂੰ 4 ਵਜੇ ਮਿਲ ਜਾਂਦਾ ਸੀ।
ਅੱਛਾ ਜੀ।
ਸ਼ੱਕਰਪਾਰੇ ਵੀ, ਡਰਾਈ ਰਾਸ਼ਨ ਵੀ ਸੀ, ਜੇ ਲੋੜ ਪਏ ਤੇ ਮਤਲਬ ਆਪਣਾ ਡਰਾਈ ਰਾਸ਼ਨ ਵਰਤ ਸਕਦੇ ਨੇ। ਉਹ ਜਵਾਨਾਂ ਦੇ ਪੈਕਾਂ, ਪੋਚਾਂ ਦੇ ਵਿੱਚ ਬੰਦ ਸੀ। ਕਿਸੇ ਨੇ ਪੋਚ ਪਾ ਲਿਆ, ਕਿਸੇ ਨੇ ਆਪਣੇ ਛੋਟੇ ਪੈਕ 'ਚ ਕਰ ਲਿਆ, ਉਹ ਮਿਲ ਜਾਂਦਾ ਸੀ। ਔਰ ਉਸ ਤੋਂ ਬਾਅਦ ਜਿਹੜਾ ਸਾਡਾ ਐਡਮ ਸਿਸਟਮ ਸੀ, ਹੋਰ ਚੀਜ਼ਾਂ ਵੀ ਸਾਡਾ ਵੈਲਫੇਅਰ ਸੀ, ਉਹ ਨਾਲ ਨਾਲ ਪੂਰਾ ਹੁੰਦਾ ਸੀ। ਉਸ ਤੋਂ ਬਾਅਦ ਜਵਾਨਾਂ ਦਾ ਇੰਨਾ ਮਨ ਵੱਧ ਗਿਆ ਕਿ ਜਦੋਂ ਆਉਣਾ ਜਾਣਾ ਹੋ ਗਿਆ ਕਿ ਜਵਾਨ ਆਪਣੇ ਆਪ ਹੀ ਇਕੱਲੇ ਭੱਜੇ ਫਿਰਦੇ ਸੀ। ਏਰੀਏ 'ਚ ਕੋਈ ਖਤਰਾ ਨਹੀਂ ਸੀ ਰਿਹਾ।
ਅੱਛਾ ਜੀ।
ਜਿਹੜੇ ਸਿਵਲੀਅਨ ਨੇ ਉਹ ਵੀ ਬੜਾ ਇਤਮਾਨ ਕਰਦੇ ਕਿ ਛੇ ਸਿੱਖ ਲਾਈ ਦੇ ਸਰਦਾਰ ਆਏ ਤੇ ਇਹ ਪਹਾੜੀ ਲਈ ਗਈ, ਸਾਡੀ ਸੁੰਦਰਬਣੀ ਬਚ ਗਈ। ਉਸ ਟਾਈਮ ਸੁੰਦਰਬਣੀ ਦੀ ਇੰਨੀ ਆਬਾਦੀ ਨਹੀਂ ਸੀ।
ਹਾਂਜੀ।
ਇੰਨੀ ਆਬਾਦੀ ਨਹੀਂ ਸੀ, ਸਿਰਫ ਪਾਣੀ ਵਾਲੀ ਟੈਂਕੀ ਸੀ, ਦੋ ਇੱਕ ਦੁਕਾਨਾਂ ਸੀ ਤੇ ਬੱਸ ਆ ਕੇ ਖਲੋਂਦੀ ਸੀ ਜਿਹੜੀ ਪੁੰਛ ਨੂੰ ਜਾਂਦੀ ਸੀ।
ਹਾਂਜੀ, ਹਾਂਜੀ।
ਉਹ ਜਾਂਦੀ ਸੀ, ਬਾਕੀ ਕਾਨਵਾਈ ਗਰਾਊਂਡ ਸੀ, ਉੱਥੇ ਕਾਨਵਾਈ ਜੋ ਪੁੰਛ ਨੂੰ ਰਾਸ਼ਨ ਲੈ ਕੇ ਜਾਂਦੀ ਸੀ, ਉੱਥੇ ਸਟੇ ਕਰਦੀ ਸੀ।
ਤਕਰੀਬਨ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਜਿਹੜਾ ਪਾਕਿਸਤਾਨ ਹੈ, ਉਹ ਭੇਜਦਾ ਤਾਂ ਆਪਣੀ ਆਰਮੀ ਹੁੰਦਾ ਕਿਸੇ ਜਗ੍ਹਾ ਤੇ ਕਬਜ਼ਾ ਕਰਨ ਵਾਸਤੇ।
ਹਾਂਜੀ।
ਤੇ ਪਰ ਬਾਅਦ ਦੇ ਵਿੱਚ ਉਹ ਇਹ ਦੱਸ ਦਿੰਦਾ ਵੀ ਇਹ ਤਾਂ ਸਾਡੀ ਆਰਮੀ ਨਹੀਂ ਹੈਗੀ ਸੀ, ਇਹ ਤਾਂ ਸਿਵਲੀਅਨ ਲੋਕ ਆ ਕੇ ਇੱਥੇ ਬੈਠ ਗਏ ਜੀ। ਤਾਂ ਮਤਲਬ ਕੀ ਇਹ ਕਲੀਅਰ ਆ, ਤੁਹਾਨੂੰ ਕੁਝ ਆਈਡੀਆ ਹੋਏ ਕਿ ਕਾਲੀ ਧਾਰ ਪਹਾੜੀ ਦੇ ਉੱਤੇ ਕਿੰਨੇ ਲੋਕ ਆ ਕੇ ਬੈਠੇ ਸੀ, ਤਾਂ ਕੀ ਉਹ ਜਿਹੜੀ ਪਾਕਿਸਤਾਨ ਦੀ ਰੈਗੂਲਰ ਆਰਮੀ ਸੀ?
ਉਹ ਦੇਖਿਆ ਜਾਵੇ ਤੇ ਉਸ ਟਾਈਮ ਰੈਗੂਲਰ ਜਿਹੜੀ ਸੀ ਫੌਜ ਉਹਨਾਂ ਦੀ, ਉਹ ਸੀ।
ਹਾਂਜੀ।
ਨਾਲ ਨਾਲ ਉਹਨਾਂ ਦੇ ਮਦਦਗੀਰ ਹੈ ਸੀ।
ਹਾਂਜੀ, ਹਾਂਜੀ।
ਸਮਾਨ ਪਹੁੰਚਾਉਣ ਵਾਲੇ, ਮਨੀਸ਼ਨ ਪਹੁੰਚਾਉਣ ਵਾਲੇ, ਹੋਰ ਐਡਮ ਸਿਸਟਮ ਉਹਨਾਂ ਦਾ ਪਹੁੰਚਾਉਣ ਵਾਲੇ ਕੁਝ ਹੈ ਸੀ, ਪਰ ਉਹ ਖਲੋ ਨਹੀਂ ਸਕੇ।
ਜਿਹੜੇ ਲੜਾਈ ਲੜਨ ਵਾਲੇ ਸੀ ਉਹਨਾਂ ਦੇ,
ਉਹ ਮਤਲਬ ਆਰਮੀ ਵਾਲੇ ਉਹ ਥੋੜ੍ਹੇ ਡਟੇ ਔਰ ਉਹਨਾਂ ਨੇ ਆਪਣੇ ਵੱਲੋਂ ਕਾਊਂਟਰ ਅਟੈਕ ਵੀ ਕੀਤਾ, ਪਰ ਉਹ ਨਾਕਾਮਯਾਬ ਹੋ ਕੇ ਡਿਫੈਂਸ ਆਪਣਾ ਛੱਡ ਕੇ ਭੱਜ ਗਏ।
ਉਹ ਤਕਰੀਬਨ ਕਿੰਨੇ ਉਹਨਾਂ ਦੀ ਸਟਰੈਂਥ ਹੋਏਗੀ ਕਾਲੀ ਧਾਰ ਪਹਾੜੀ ਦੀ?
ਕੈਪਚਰ ਕਰ ਲਿਆ।
ਹਾਂਜੀ।
ਤੇ ਕੈਪਚਰ ਤੋਂ ਬਾਅਦ 'ਚ ਜਦੋਂ ਤੁਸੀਂ ਕਹਿੰਦੇ ਜੇ ਕਿ ਉਹ ਪਿੱਛੇ ਭੱਜ ਗਏ।
ਹਾਂਜੀ।
ਉਹ ਪਿੱਛੇ ਭੱਜ ਕੇ ਤਾਂ ਕੋਈ ਹੋਰ ਵੀ ਕਾਰਵਾਈ ਕਰਕੇ ਗਏ ਜਾਂ?
ਉਹ ਜਾਂਦੇ ਜਾਂਦੇ ਇਦਾਂ ਕਰਕੇ ਕਿ ਜਿਹੜੇ ਰਸਤੇ ਸੀ ਬਣੇ ਹੋਏ, ਉਹਨਾਂ ਵਿੱਚ ਮੈਨ ਵਿਛਾ ਗਏ, ਉੱਤੇ ਚੀਲ ਦੇ ਪੱਤੇ ਰੱਖ ਗਏ ਵੀ ਪਤਾ ਨਾ ਲੱਗੇ। ਅੱਛਾ। ਜਦੋਂ ਸਾਡੇ ਇੱਕ ਇੱਕ ਦੋ ਜਵਾਨ ਉੱਥੇ ਫੱਟੜ ਹੋਏ, ਉਹ ਜ਼ਖਮੀ ਹੋ ਗਏ, ਪੈਰ ਉੱਡ ਗਏ, ਤੇ ਸਾਡੇ ਸੂਬੇਦਾਰ ਸਾਹਿਬ ਪਨੀਆਂ ਦੇ ਗੁਲਜ਼ਾਰ ਸਿੰਘ ਸੀ, ਉਹਨੇ ਵਿੰਡ ਫੜ ਕੇ ਤੇ ਉਹਨੂੰ ਰਸਤੇ ਨੂੰ ਕਲੀਅਰ ਕੀਤਾ, ਆਪਣੀ ਟੀਮ ਲੈ ਕੇ ਕਾਫੀ ਰਸਤਾ ਸਰਚ ਕਰ ਲਿਆ।
ਠੀਕ। ਠੀਕ।
ਜਿਹੜਾ ਕਿ ਕਾਲੀ ਧਾਰ ਦੇ ਉੱਪਰ ਟੌਪ ਦੇ ਉੱਤੇ ਜਾਣ ਲਈ ਬਿਲਕੁਲ ਕਲੀਅਰ ਹੋ ਗਿਆ ਰਸਤਾ, ਕੱਚਾ ਰਸਤਾ ਬਣਿਆ ਹੋਇਆ ਸੀ।
ਹਾਂਜੀ।
ਉਹ ਕਲੀਅਰ ਹੋ ਗਿਆ ਤੇ ਫੌਜ ਦਾ ਫਿਰ ਜਦੋਂ ਅਟੈਕ ਕਾਮਯਾਬ ਹੋ ਗਿਆ, ਫੌਜ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ ਉਹਨਾਂ ਰਸਤਿਆਂ ਦੇ ਉੱਤੇ, ਕੋਈ ਵੀ ਨੁਕਸਾਨ ਮੁੜ ਕੇ ਨਹੀਂ ਹੋਇਆ।
ਫਿਰ ਆਪਣੇ ਜਵਾਨਾਂ ਨੇ ਉੱਥੇ ਕੀ ਆ, ਮੋਰਚੇ ਮਾਰਚੇ ਆ ਵਧੀਆ?
ਹਾਂ, ਮੁੜ ਕੇ ਫਿਰ ਡਿਫੈਂਸ ਪਹਿਲਾਂ ਕੁਝ ਬਣਾਇਆ ਹੋਇਆ ਸੀ ਉਹਨਾਂ ਦਾ ਵੀ, ਫਿਰ ਆਪਣੇ ਵੀ ਡਿਫੈਂਸ ਬਣਾ ਲਿਆ।
ਠੀਕ ਹੈ। ਨਹੀਂ, ਜਿਹੜਾ ਉਹਨਾਂ ਦਾ ਡਿਫੈਂਸ ਬਣਿਆ ਸੀ, ਉਹ ਤੇ ਆਪਣੇ ਵਾਲੇ ਪਾਸੇ ਨੂੰ ਮੂੰਹ ਕਰਕੇ ਬਣਿਆ ਹੋਣਾ।
ਹਾਂਜੀ।
ਆਪਣਿਆਂ ਨੇ ਤੇ ਫਿਰ ਉਹਨਾਂ ਪਾਕਿਸਤਾਨ ਵਾਲੇ ਪਾਸੇ
ਉਹ ਤੇ ਸੀਗਾ, ਜਿਹੜਾ ਹੈੱਡਕੁਆਰਟਰ ਸੀ ਨਾ, ਜਿੱਥੇ ਉਹਨਾਂ ਦਾ ਹੈੱਡਕੁਆਰਟਰ ਸੀ, ਹਾਂਜੀ, ਉਹ ਪਲੇਨ ਸੀ ਉੱਤੇ ਪਹਾੜੀ ਤੇ।
ਹਾਂਜੀ, ਹਾਂਜੀ। ਠੀਕ ਹੈ।
ਉਹ ਮਤਲਬ ਸਾਈਡ ਤੇ ਪਹਾੜੀਆਂ ਸੀ, ਉੱਤੇ ਪਲੇਨ ਸੀ ਥੋੜ੍ਹਾ। ਉਹ ਮਤਲਬ ਉਹ ਬਣਾ ਕੇ ਮਤਲਬ ਆਪਣੇ ਉਹ ਬੰਕਰ ਰਹਿਣ ਵਾਸਤੇ ਜਾਂ ਕੋਈ ਹੋਰ ਸੋਚ ਵਿਚਾਰ ਕਰਨ ਵਾਸਤੇ ਬਣਾਏ ਹੋਏ ਸੀ।
ਟਿੱਕਰੀ ਟਾਈਪ ਦਾ ਸੀ।
ਹਾਂਜੀ। ਮੁੜ ਕੇ ਉਸ ਤੋਂ ਪਲੇਨ ਨੂੰ ਚੇਂਜ ਕੀਤਾ ਗਿਆ।
ਹਾਂਜੀ, ਹਾਂਜੀ।
ਉਹਨਾਂ ਦੀ ਪਲੇਨ ਨੂੰ ਚੇਂਜ ਕਰਕੇ ਫਿਰ ਆਪਣੇ ਮੋਰਚੇ ਦਾ ਮੂੰਹ ਉਧਰ ਦੁਸ਼ਮਣ ਦੀ ਤਰਫ ਵੱਲ ਕਰਨਾ।
ਹਾਂਜੀ, ਹਾਂਜੀ, ਹਾਂਜੀ।
ਕਿ 6 ਸਿਖਲਾਈ ਕਾਲੀਧਾਰ ਬਟਾਲੀਅਨ ਜਿਹਨੂੰ ਅੱਜ ਆਪਾਂ ਕਹਿੰਦੇ ਆ, ਜਦੋਂ ਇਹ ਪੂਰੀ ਲੜਾਈ ਦੇ ਵਿੱਚ ਉਹਨੂੰ ਬਹੁਤ ਜ਼ਿਆਦਾ ਸਫਲਤਾ ਪ੍ਰਾਪਤ ਹੋਈ, ਉਹ 320 ਦੁਸ਼ਮਣ ਦੇ ਫੌਜੀ ਵੀ ਜਿਹੜਾ ਉਹਨਾਂ ਨੇ ਮਾਰ ਭਜਾਏ ਆ ਤੇ ਉਹਨਾਂ ਤੇ ਹਮਲਾ ਕਰਕੇ ਉਹਨਾਂ ਤੋਂ ਜਿਹੜੀ ਕਾਲੀਧਾਰ ਪਹਾੜੀ ਛਡਵਾਈ ਵੀ ਆ। ਇਸ ਤੋਂ ਇਲਾਵਾ ਇਹ ਦੱਸੋ ਜੀ ਕਿ 1965 ਦੀ ਲੜਾਈ ਤਾਂ ਜਿੱਤੀ 6 ਸਿਖਲਾਈ ਕਾਲੀਧਾਰ ਬਟਾਲੀਅਨ ਨੇ।
ਹਾਂਜੀ।
1971 ਦੀ ਲੜਾਈ ਦੇ ਵਿੱਚ 6 ਸਿਖਲਾਈ ਕਾਲੀਧਾਰ ਬਟਾਲੀਅਨ ਦਾ?
ਕਿਉਂ ਮੈਂ ਉਸ ਟਾਈਮ ਤੇ ਸੈਂਟਰ ਦੇ ਵਿੱਚ ਸੀ ਟ੍ਰੇਨਿੰਗ ਵਿੱਚ, ਤੇ ਸਾਨੂੰ ਪਤਾ ਲੱਗਾ ਕਿ ਸਾਡੀ ਬਟਾਲੀਅਨ ਜਿਹੜੀ ਆ ਬੰਗਲਾਦੇਸ਼ ਚਲੀ ਗਈ ਆ।
ਅੱਛਾ ਜੀ।
ਸਾਨੂੰ ਹੁਕਮ ਮਿਲ ਗਿਆ ਸੀ ਕਿ ਤੁਸੀਂ ਤਿਆਰ ਰਹੋ, ਆਪੋ ਆਪਣੀ ਬਟਾਲੀਅਨ 'ਚ ਜਾਣ ਲਈ, ਬੱਚਿਆਂ ਨੂੰ ਤੁਹਾਡਿਆਂ ਨੂੰ ਘਰ ਪਹੁੰਚਾਇਆ ਜਾਊਗਾ।
ਅੱਛਾ ਜੀ।
ਔਰ ਉਸ ਤੋਂ ਬਾਅਦ ਸਾਨੂੰ ਇਹ ਪਤਾ ਲੱਗਾ ਕਿ 6 ਸਿਖਲਾਈ ਦੇ ਅੱਗੇ ਫਿਰ 31 ਬਲੋਚ ਜਿਹੜੀ ਆ ਉਹ ਲੱਗੀ ਹੋਈ ਆ।
ਹਾਂਜੀ।
31 ਬਲੋਚ ਨੂੰ ਕੈਪਚਰ ਕਰਨ ਵਾਸਤੇ ਸਾਡੀ ਬਟਾਲੀਅਨ ਨੇ ਬਹੁਤ ਜ਼ੋਰ ਲਾਇਆ ਔਰ ਉਹ ਛੱਡ ਕੇ ਮੈਦਾਨ ਚਲੀ ਗਈ। ਉਹਨਾਂ ਦੀਆਂ ਕੁਝ ਟਰੋਫੀਆਂ, ਕੁਝ ਯਾਦਗਾਰੀਆਂ ਚੀਜ਼ਾਂ ਮਿਲੀਆਂ। ਸਾਡੀ ਅਜੇ ਵੀ ਮੈਸ ਦੇ ਵਿੱਚ ਉਲਟੀਆਂ ਲੱਗੀਆਂ ਹੋਈਆਂ।
ਠੀਕ ਹੈ। ਇਹ ਸਭ ਜਿਹੜਾ ਤੁਸੀਂ ਕਹਿ ਰਹੇ ਕਿ ਉਲਟੀਆਂ ਲੱਗੀਆਂ, ਉਲਟੀਆਂ ਕਿਉਂ ਲਾਉਂਦੇ ਆ ਇਹ?
ਉਲਟੀਆਂ ਇਸ ਕਰਕੇ ਲਾਉਂਦੇ ਕਿ ਜਦੋਂ ਕੋਈ ਦੁਸ਼ਮਣ ਦੀ ਚੀਜ਼ ਆਉਂਦੀ ਆ, ਹਾਂਜੀ, ਜੇ ਅਸੀਂ ਉਹਨੂੰ ਸਾਹਮਣੇ ਵੇਖਾਂਗੇ, ਸਾਡੇ ਦਿਲ 'ਚ ਜਿਹੜੀ ਆ ਉਹ ਘਾਉ ਜਿਹੀ ਹੋਊਗੀ, ਤੇ ਸਾਹਮਣੇ ਕਿਵੇਂ ਨਜ਼ਰ ਕਿਵੇਂ ਆ ਰਹੀ।
ਸਿੱਧਾ ਨਹੀਂ ਲਾਉਣਾ।
ਹਾਂ, ਸਿੱਧਾ ਨਹੀਂ ਲਾਉਣਾ, ਉਲਟੀ ਲਾਓ।
ਇੱਕ ਪਹਿਚਾਣ ਸਮਝ ਲਓ ਕਿ ਇੱਕ ਪਹਿਚਾਣ ਆ ਕਿ ਜਿਹੜੀਆਂ ਇਹ ਉਲਟੀਆਂ ਟਰੋਫੀਆਂ ਲੱਗੀਆਂ, ਇਹ ਦੂਸਰੇ ਦੇਸ਼ ਦੀਆਂ ਕੈਪਚਰ ਕੀਤੀਆਂ ਨੇ।
ਠੀਕ।
ਤੇ ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਬੜਾ ਜੋਸ਼, ਜਜ਼ਬਾ ਤੇ ਜਨੂੰਨ ਹੈ। ਤਾਂ ਮੈਂ ਇਹ ਜਾਣਨਾ ਚਾਹੁੰਦਾ ਕਿ ਲੜਾਈ ਲੱਗੀ ਨੂੰ ਤਾਂ ਬਹੁਤ ਟਾਈਮ ਹੋ ਗਿਆ, ਜੇ ਅੱਜ ਦੁਬਾਰਾ ਫੇਰ ਤੁਹਾਡੀ ਬਟਾਲੀਅਨ ਨੂੰ ਲੜਾਈ ਲੜਨ ਦੀ ਜ਼ਰੂਰਤ ਪੈਂਦੀ ਹੈ ਤੇ ਤੁਹਾਡਾ ਉਹਦੇ ਵਿੱਚ ਕੀ?
ਅਸੀਂ ਲੜਾਈ ਯੂਨਿਟ ਦੇ ਨਾਂ ਤੇ ਅਜੇ ਵੀ 6 ਸਿਖਲਾਈ ਦੇ ਨਾਂ ਵਿੱਚ ਜੰਮੇ ਆ, ਪੈਦਾ ਹੋਏ ਆ, ਸਾਡੇ ਬੱਚੇ ਪੈਦਾ ਹੋਏ ਨੇ। ਅਸੀਂ ਅਜੇ ਵੀ 6 ਸਿਖਲਾਈ ਦੇ ਉੱਤੇ ਸਾਨੂੰ ਮਾਣ ਆ ਔਰ ਅਸੀਂ ਮਾਣ ਦੇ ਨਾਲ ਸਾਨੂੰ ਅੱਜ ਵੀ ਬਟਾਲੀਅਨ ਸੱਦਦੀ ਆ ਤੇ ਅਸੀਂ ਜਾਣ ਲਈ ਲੜਾਈ ਦੇ ਵਿੱਚ ਤਿਆਰ
ਆ। ਮਤਲਬ ਵਰਦੀ ਪਾ ਕੇ ਦੁਬਾਰਾ ਰਾਈਫਲ ਚੱਕ ਕੇ ਤੇ ਦੁਸ਼ਮਣ ਦੇ ਸਾਹਮਣੇ ਮਤਲਬ
ਹਾਂ, ਉਹ ਤਿਆਰ ਬਸ।
ਦੁਸ਼ਮਣ ਦੇ ਛੱਕੇ ਛਡਾਉਣ ਵਾਸਤੇ ਅੱਜ ਵੀ ਰੈਡੀ।
ਰੈਡੀ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੂੰ, ਨਾ ਡਰੂੰ ਅਰ ਸੋ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਅਰ ਸਿੱਖ ਹੂੰ ਆਪਣੇ ਹੀ ਮਨ ਕੋ, ਇਹ ਲਾਲਚ ਹਉ ਗੁਣ ਤਉ ਉਚਰੂੰ, ਜਬ ਆਵ ਕੀ ਔਧ ਮੈਦਾਨ ਬਣੇ, ਅਤ ਹੀ ਰਣ ਮੇਂ ਤਬ ਜੂਝ ਮਰੂੰ, ਅਤ ਹੀ ਰਣ ਮੇਂ ਤਬ ਜੂਝ ਮਰੂੰ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ, ਕਬਹੂੰ ਨਾ ਛਾਡੇ ਖੇਤ। ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਬੜਾ ਜੋਸ਼ ਜਜ਼ਬਾ ਤੇ ਜਨੂੰਨ ਹੈ ਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਇਹ ਜਜ਼ਬਾ ਹਮੇਸ਼ਾ ਜਿੰਦਾ ਰਹੇ। ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਇੰਨਾ ਵਧੀਆ ਇਤਿਹਾਸ ਸਾਡੇ ਨਾਲ ਸਾਂਝਾ ਕੀਤਾ, ਤੁਹਾਡਾ ਦਿਲ ਤੋਂ ਸ਼ੁਕਰੀਆ।
ਮੈਂ ਆਈ ਹੋਈ ਟੀਮ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਨਾ, ਜਿਨ੍ਹਾਂ ਨੇ ਆਪਣੇ ਸ਼ੁਭ ਕਰਮ, ਆਪਣੇ ਸ਼ੁਭ ਵਿਚਾਰ ਸਾਹਮਣੇ ਲੈ ਕੇ ਵਿਚਾਰ ਕੀਤੇ ਨੇ। ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਸਤਿਕਾਰ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।